ਹੱਸ ਕੇ ਹੱਸ ਕੇ ਟਾਲਣ ਵਾਲੇ ਬੰਦੇ ਨਾਲ ਨਹੀਂ ਕੋਈ ਲੜਦਾ ਹੁੰਦਾ। ਹੱਸ ਕੇ ਟਾਲਣ ਵਾਲੀ ਇਸਤਰੀ ਜਿਹੜੀ ਹੈਗੀ ਹੈ, ਸਭ ਜਗ੍ਹਾ ਕਾਮਯਾਬ ਹੁੰਦੀ ਹੈ। ਉਸ ਤੇ ਕੋਈ ਤੋਹਮਤ ਵੀ ਨਹੀਂ ਲੱਗਦੀ ਹੈਗੀ ਹੈ। ਤੋਹਮਤ ਲਾਉਣ ਵਾਲਾ ਨੀਵਾਂ ਰਹਿ ਜਾਂਦਾ ਹੈ, ਤੋਹਮਤ ਵੀ ਨੀਵੀਂ ਰਹਿ ਜਾਂਦੀ ਹੈ, ਉਸ ਦਾ ਦਰਜਾ ਜਿਹੜਾ ਹੈ ਉੱਚਾ ਹੁੰਦਾ ਹੈਗਾ। ਜੇ ਤੁਸੀਂ ਵੱਡੇ ਹੋ, ਜੇ ਤੁਸੀਂ ਜ਼ਿਆਦਾ ਸਮਰੱਥਾਵਾਨ ਹੋ, ਜੇ ਤੁਸੀਂ ਵਿਦਵਾਨ ਹੋ, ਜੇ ਤੁਸੀਂ ਜ਼ਿੰਦਗੀ ਵਧੇਰੇ ਵੇਖੀ ਹੈ, ਤਾਂ ਤੁਹਾਡੇ ਵਿੱਚ ਮਾਫ ਕਰਨ ਦੀ ਬਿਰਤੀ ਹੋਣੀ ਚਾਹੀਦੀ ਹੈ। ਮਾਫ ਕਰਨ ਦੀ ਬਿਰਤੀ ਨਾਲ ਤੁਸੀਂ ਸੌਖੇ ਹੋਵੋਗੇ। ਇੱਕ ਬੰਦਾ ਬਿਮਾਰ ਸੀ ਤੇ ਡਾਕਟਰ ਕੋਲ ਗਿਆ। ਡਾਕਟਰ ਨੇ ਕਿਹਾ, ਜੋ ਕੁਝ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਵਿਗੜਿਆ ਹੋਇਆ ਨਾ, ਉਹਨੂੰ ਠੀਕ ਕਰ ਲਓ, ਤੁਸੀਂ ਠੀਕ ਹੋ ਜਾਓਗੇ।
ਠੀਕ ਹੈ।
ਉਹ ਕਹਿੰਦਾ, ਮੇਰਾ ਨਲਕਾ ਜਿਹੜਾ ਨਾ ਉਹ ਚੋਈ ਜਾਂਦਾ। ਉਹ ਠੀਕ ਕਰਵਾਇਆ ਉਹਨੇ। ਟਿਊਬ ਸੀਗੀ, ਉਹ ਜਗਦੀ ਬੁਝਦੀ ਸੀ, ਉਹ ਠੀਕ ਕਰਵਾਈ। ਪੁੱਤਰ ਜਿਹੜਾ ਸੀ ਉਹ ਘਰੋਂ ਕੱਢਿਆ ਹੋਇਆ ਸੀ, ਉਹਨੂੰ ਵਾਪਸ ਬੁਲਾ ਲਿਆ। ਗੁਆਂਢੀ ਦੇ ਨਾਲ ਕੰਧ ਦਾ ਝਗੜਾ ਸੀ, ਉਹ ਸਮਝੌਤਾ ਕਰ ਲਿਆ। ਮਹੀਨੇ ਬਾਅਦ ਡਾਕਟਰ ਨੂੰ ਜਾ ਕੇ ਕਹਿੰਦਾ, ਡਾਕਟਰ ਸਾਹਿਬ, ਹੁਣ ਮੈਨੂੰ ਨੀਂਦ ਬੜੀ ਚੰਗੀ ਆਉਂਦੀ ਹੈ। ਉਹ ਕਹਿੰਦਾ, ਤੇਰੀ ਨੈਗੇਟਿਵਿਟੀ ਜੇ ਦੂਰ ਹੋ ਗਈ ਹੈ, ਤੇਰੇ ਮਨ ਦੇ ਵਿੱਚ ਜਿਹੜੀ ਕੁੜਿੱਤਣ ਸੀ ਉਹ ਦੂਰ ਹੋ ਗਈ ਹੈ। ਜਦੋਂ ਦੂਰ ਹੋ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਸਭ ਕੁਝ ਹੀ ਠੀਕ ਹੋ ਜਾਂਦਾ ਹੈ। ਤੈਨੂੰ ਕਹਿੰਦਾ ਕੇਵਲ ਨੀਂਦ ਹੀ ਨਹੀਂ ਚੰਗੀ ਆਊਗੀ, ਤੈਨੂੰ ਭੋਜਨ ਵੀ ਚੰਗਾ ਹਜ਼ਮ ਆਊਗਾ। ਤੈਨੂੰ ਜਿਹੜਾ ਮਿਲੇਗਾ ਉਹ ਚੰਗਾ ਲੱਗੇਗਾ, ਜਿਹੜਾ ਮਿਲੇਗਾ ਤੈਨੂੰ ਪਿਆਰਾ ਲੱਗੇਗਾ, ਜਿਹੜਾ ਮਿਲੇਗਾ ਤੂੰ ਉਹਦੇ ਨਾਲ ਚੰਗਾ ਬੋਲੇਗਾ, ਉਹ ਤੇਰੇ ਨਾਲ ਚੰਗਾ ਬੋਲੇਗਾ।